ਮੈਂ ਕਾਮਰੇਡ ਹੰਸਰਾਜ ਗੋਲਡਨ, ਭਾਰਤੀ ਕਮਿਊਨਿਸਟ ਪਾਰਟੀ ਦਾ ਮੈਂ ਜ਼ਿਲ੍ਹਾ ਸਕੱਤਰ ਹਾਂ। ਅੱਜ ਜਿਹੜੀਆਂ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀਆਂ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ, ਉਹਦੀ ਅੱਜ ਜਿਹੜੀ ਹੈ ਦਰਖਾਸਤਾਂ ਦੇਣ ਦੀ ਆਖਰੀ ਤਰੀਕ ਸੀ। ਪੂਰੇ ਪੰਜਾਬ ਦੇ ਵਿੱਚ ਜਿਹੜੀ ਲੋਕਾਂ ਨਾਲ ਰਾਜ ਕਰਦੀ ਪਾਰਟੀ ਨੇ ਧੱਕੇਸ਼ਾਹੀਆਂ ਕੀਤੀਆਂ ਨੇ, ਉਹਦੀਆਂ ਖਬਰਾਂ ਵੀ ਸਾਨੂੰ ਮਿਲੀਆਂ ਨੇ। ਉਸੇ ਤਰ੍ਹਾਂ ਸਾਡੇ ਜਲਾਲਾਬਾਦ ਵਿੱਚ ਵੀ ਧੱਕੇਸ਼ਾਹੀ ਕਾਫੀ ਹੋਈ ਹੈ। ਅਸੀਂ ਆਪਦੇ ਵਰਕਰਾਂ ਨੂੰ ਜਾਂ ਸਾਡੇ ਨਾਲ ਕੰਮ ਕਰਦੇ ਸਾਥੀਆਂ ਨੂੰ ਸਾਰਿਆਂ ਨੂੰ ਕਿਹਾ ਸੀ, ਜੇ ਕਿਸੇ ਨਾਲ ਕੋਈ ਵਧੀਕੀ ਹੋਵੇ ਤਾਂ ਸਾਡੇ ਧਿਆਨ ਵਿੱਚ ਲਿਆਇਓ। ਪੂਰੇ ਇਲਾਕੇ ਦੇ ਵਿੱਚੋਂ ਸਾਰੀਆਂ ਲਗਭਗ ਫਾਈਲਾਂ ਭਰੀਆਂ ਗਈਆਂ ਨੇ, ਸਿਰਫ ਦੋ ਪਿੰਡ ਸਾਡੇ ਧਿਆਨ ਵਿੱਚ ਆਏ ਨੇ, ਇੱਕ ਆਲਮਕੇ ਪਿੰਡ ਤੇ ਇੱਕ ਚਣ ਚੱਕ ਸੋਹਣਾ ਸਾਂਦੜ। ਉਹਨਾਂ ਦੀਆਂ ਫਾਈਲਾਂ ਖੋਹ ਕੇ ਉਹਨਾਂ ਨੇ ਰੱਖ ਲਈਆਂ ਨੇ, ਉਲਟਾ ਮਤਲਬ ਉਹਨਾਂ ਨਾਲ ਧੱਕਾ ਮੁੱਕੀ ਵੀ ਕੀਤੀ ਸਾਡੇ ਵਰਕਰਾਂ ਨਾਲ। ਤਾਂ ਉਸ ਗੱਲ ਨੂੰ ਸਾਰੀ ਐਸਐਸਪੀ ਸਾਹਿਬ ਦੇ ਧਿਆਨ ਵਿੱਚ ਕਾਮਰੇਡ ਸੁਰਿੰਦਰ ਢੱਡੀਆਂ ਨੇ ਲਿਆਂਦੀ ਹੈ। ਐਸਐਸਪੀ ਸਾਹਿਬ ਨੇ ਮੈਡਮ ਡੀਸੀ ਮੈਡਮ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਸਾਡੇ ਨਾਲ ਉਹਨਾਂ ਨੇ ਗੱਲਬਾਤ ਕਰਕੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀ ਹੋਏਗੀ। ਉਹ ਜਿਨ੍ਹਾਂ ਨੇ ਫਾਈਲਾਂ ਖੋਹੀਆਂ ਨੇ, ਤੁਸੀਂ ਉਹਨਾਂ ਦੇ ਨਾਮ ਦਿਓ, ਉਹਨਾਂ ਦੇ ਖਿਲਾਫ ਪਰਚਾ ਵੀ ਦਰਜ ਕਰਾਂਗੇ ਤੇ ਤੁਹਾਡੀਆਂ ਫਾਈਲਾਂ ਵੀ ਦਰਜ ਕਰਾਵਾਂਗੇ। ਇਸ ਨੂੰ ਮੁੱਖ ਰੱਖਦਿਆਂ ਇਹ ਦੋ ਦੋ ਪਿੰਡਾਂ ਦੀ ਦਵਾਵਾਂਗੇ। ਅਸੀਂ ਹੋਰ ਵੀ ਇਲਾਕੇ ਵਿੱਚ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਕੋਈ ਵੀ ਹੈ, ਜੇ ਉਸ ਨਾਲ ਧੱਕੇਸ਼ਾਹੀ ਹੋਈ ਹੈ ਤੇ ਕੱਲ੍ਹ ਠੀਕ ਦਸ ਵਜੇ ਭਾਰਤੀ ਕਮਿਊਨਿਸਟ ਪਾਰਟੀ ਦੇ ਦਫ਼ਤਰ ਸੁਤੰਤਰ ਭਵਨ, ਜਿਹੜਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ, ਠੀਕ ਦਸ ਵਜੇ ਉੱਥੇ ਪਹੁੰਚ ਜਾਣ। ਅਸੀਂ ਆਪਦੇ ਵਰਕਰਾਂ ਨੂੰ ਜਾਂ ਆਪਦੇ ਆਗੂਆਂ ਨੂੰ ਸਾਰਿਆਂ ਨੂੰ ਮੈਸੇਜ ਲਾ ਦਿੱਤਾ ਹੈ, ਉਹ ਠੀਕ ਦਸ ਵਜੇ ਉੱਥੇ ਪਹੁੰਚ ਜਾਣਗੇ। ਕੋਈ ਵੀ ਫਾਈਲ ਜਿਹੜੀ ਹੈ ਉਹ ਨਹੀਂ ਰਹੀ ਜਾ ਰਹਿ ਜਾਏਗੀ ਜਿਹੜੀ ਬਕਾਇਆ। ਹਰੇਕ ਦੀ ਜਿਹੜੀ ਕੋਈ ਵੀ ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਉਹਦੀ ਫਾਈਲ ਜਿਹੜੀ ਉਹ ਦਵਾਈ ਜਾਏਗੀ।